ਠੀਕ ਹੈ।
ਸਰ, ਆਪਣਾ ਨਾਮ ਦੱਸ ਦਿਓ।
ਮਾਈਸੈਲਫ ਬਜਿੰਦਰ ਸਿੰਘ।
ਸਰ, ਅੱਜ ਟਰੈਕਟਰ ਮਾਰਚ 26 ਤਰੀਕ ਨੂੰ ਕਿਉਂ ਕੱਢਿਆ ਗਿਆ?
ਇਹ ਸਾਡੀ ਜਿਹੜੀਆਂ ਜਥੇਬੰਦੀਆਂ ਉਹਨਾਂ ਦਾ ਕਾਲ ਸੀਗੀ ਨੈਸ਼ਨਲ ਲੈਵਲ ਤੇ ਕਿ ਜਿਹੜੀਆਂ ਜਿਹੜੀਆਂ ਹਾਈਵੇ, ਨੈਸ਼ਨਲ ਹਾਈਵੇ, ਮਾਲਸ, ਵੱਡੇ ਬੀਜੇਪੀ ਦੇ ਲੀਡਰ, ਟੋਲ ਪਲਾਜ਼ੇ, ਇੱਥੇ ਆਪਾਂ ਬਹਿ ਕੇ ਪ੍ਰਦਰਸ਼ਨ ਕਰਨਾ ਸੀਗਾ, ਜਿਹਦੇ ਤਹਿਤ ਅਸੀਂ ਸਰਦਾਰ ਸੁਖਜੀਤ ਸਿੰਘ ਜੀ ਹਰਦੋ ਝੰਡੋ ਦੀ ਰਹਿਨਮਾਈ ਠਾ ਉਹਨਾਂ ਦੀ ਜਥੇਬੰਦੀ ਦੇ ਦੁਆਰਾ ਅਸੀਂ ਆਹ ਹਰਦੋ ਝੰਡੇ ਦੀ ਜਿਹੜੀ ਮੇਨ ਨੈਸ਼ਨਲ ਹਾਈਵੇ ਤੇ ਪ੍ਰਦਰਸ਼ਨ ਕਰ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਲੋਕ ਜਿਹੜੇ ਆ ਉੱਥੇ ਸਾਡੇ ਬਾਰਡਰਾਂ ਤੇ ਕਿਉਂ ਬੈਠੇ ਆ, ਕਿਉਂਕਿ ਇੱਕ ਭਰਮ ਫੈਲਾਇਆ ਜਾ ਰਿਹਾ ਕਿ ਜਿਹਦੇ ਵਿੱਚ ਵੀ ਇਹ ਕਿਸਾਨ ਜਿਹੜੇ ਉੱਦਾਂ ਹੀ ਬੈਠੇ ਆ, ਬਾਕੀ ਕਿਸਾਨ ਘਰਾਂ 'ਚ ਸੁੱਤੇ ਆ। ਤੇ ਹੁਣ ਸਰਕਾਰ ਨੂੰ ਅੱਜ ਇਹਨਾਂ ਗੱਲਾਂ ਤੋਂ ਪਤਾ ਲੱਗ ਜਾਊਗਾ ਵੀ ਘਰਾਂ 'ਚ ਨਹੀਂ ਸੁੱਤੇ ਲੋਕੀ, ਸੜਕਾਂ ਤੇ ਖਲੋਤੇ ਆ। ਹਰ ਕਿਸਾਨ ਜੇ ਕੋਈ ਉੱਥੇ ਨਹੀਂ ਜਾ ਸਕਦਾ ਤੇ ਉਹਦਾ ਇੱਕ ਰੀਜਨ ਆ ਕਿ ਉੱਥੇ ਜਿੰਨਿਆਂ ਨੂੰ ਸੱਦਿਆ ਜਾਂਦਾ ਵੀ ਤੁਸੀਂ ਵਾਰੀ ਦਾ ਇੱਥੇ ਪਹੁੰਚੋ, ਤੇ ਓਨੇ ਕਿਸਾਨ ਉੱਥੇ ਜਾਂਦੇ ਆ। ਬਾਕੀ ਜੇ ਇਹ ਕਾਲ ਕੀਤੀ ਸੀ ਤੇ ਤਾਂ ਇਹ ਦੱਸਣ ਵਾਸਤੇ ਦੱਸੇ ਵੀ ਕਿਸਾਨ ਇਕਜੁੱਟ ਆ, ਪੂਰੇ ਕਿਸਾਨ ਮਜ਼ਦੂਰ ਜਿਹੜਾ ਵਾ ਸਾਰਾ ਹੀ ਇਕਜੁੱਟ ਆ, ਕੋਈ ਵੱਖਰਾ ਨਹੀਂ ਹੈਗਾ। ਤੇ ਉਹਦੇ ਤਹਿਤ ਹੀ ਵੇਖ ਲਓ, ਤੁਸੀਂ ਵੀ ਵੇਖ ਲਓ ਵੀ ਅੱਜ ਥਾਂ ਥਾਂ ਤੇ ਪ੍ਰਦਰਸ਼ਨ ਚੱਲਦੇ ਪਏ ਆ। ਟਰੈਕਟਰ ਜਿਹੜੇ ਆ ਸਾਹਮਣੇ, ਜਿਹੜੇ ਪਹਿਲੇ ਸਾਡੇ ਜਿਹੜੇ ਉਹ ਅਸੀਂ ਹਲਾਂ ਨਾਲ ਵਾਹੀ ਕਰਦੇ ਸੀਗੇ, ਹੁਣ ਇਹ ਸਾਡੇ ਉਹੀ ਹਲ ਵਾ, ਅਸੀਂ ਹਲ ਪੰਜਾਲੀ ਲੈ ਕੇ ਤੁਹਾਡੀ ਸੜਕ ਤੇ ਇੱਥੇ ਬੈਠੇ ਆ। ਕਿਸਾਨ ਅੱਜ ਵੀ ਉਹ ਜਿਹੜਾ ਵਾ ਪਹਿਲਾਂ ਵੀ ਦੱਬਿਆ ਸੀ ਤੇ ਅੱਜ ਵੀ ਦੱਬਿਆ। ਅਸੀਂ ਫਿਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਆਪਣੀ ਗੁੰਗੀ ਬੋਲੀ ਜਿਹੜੀ ਆ ਦਮਨ ਨੀਤੀ ਛੱਡ ਕੇ ਤੇ ਆਪਣੀ ਉਹ ਨੀਂਦ ਤੋਂ ਬਾਹਰ ਆਵੇ ਤੇ ਸਾਡੇ ਡੱਲੇਵਾਲ ਸਾਹਿਬ ਨੂੰ, ਸਾਡੇ ਜਿਹੜੇ ਉੱਥੇ ਕਿਸਾਨ ਬੈਠੇ ਆ, ਉਹਨਾਂ ਨੂੰ ਘਰ ਨੂੰ ਭੇਜੇ, ਸਾਡੀਆਂ ਜਲਦੀ ਤੋਂ ਜਲਦੀ ਜਿਹੜੀਆਂ ਮੰਗਾਂ ਪੂਰੀਆਂ ਕਰੇ।
26 ਜਨਵਰੀ ਨੂੰ ਕਿਉਂ ਹੀ ਕੱਢਿਆ ਗਿਆ?
ਵੇਖੋ, ਅੱਜ 26 ਜਨਵਰੀ ਇੱਕ ਗਣਤੰਤਰ ਦਿਵਸ ਆ ਤੇ ਇਹਦੇ ਤਹਿਤ ਜਿੱਥੇ ਨੈਸ਼ਨਲ ਮੀਡੀਆ ਇਹਨੂੰ ਕਵਰ ਕਰੂਗਾ ਤੇ ਉੱਥੇ ਨਾਲ ਦੀ ਨਾਲ ਸਾਨੂੰ ਵੀ ਤੇ ਪਤਾ ਲੱਗੇ ਨਾ ਵੀ ਅਸੀਂ 26 ਜਨਵਰੀ ਤੇ ਤਾਂ ਹੀ ਖੁਸ਼ੀ ਹੋਵਾਂਗੇ, ਤਾਂ ਹੀ ਸਾਡਾ ਸੰਵਿਧਾਨ ਦੇ ਵਿੱਚ ਜਿਹੜਾ ਵਾ ਨਾ ਉਹ ਕੀ ਉਹਨੂੰ ਬੋਲਦੇ ਆਪਾਂ ਵੀ ਸਾਡੀ ਸ਼ਰਧਾ ਬਣਦੀ ਆ, ਵਿਸ਼ਵਾਸ ਬਣਦਾ ਆ ਕਿ ਅਸੀਂ ਵੀ ਇੱਥੇ ਇਸ ਦੇਸ਼ ਦੇ ਵਸਿੰਦੇ ਆ, ਵਸਨੀਕ ਆ, ਤੇ ਇਹ ਜਿਹੜਾ ਗਣਤੰਤਰ ਦਿਵਸ ਆ, ਗਣਤੰਤਰੀ ਸੰਵਿਧਾਨ ਜਦੋਂ ਲਾਗੂ ਹੋਇਆ ਸੀ ਤੇ ਉਹਦੇ 'ਚ ਇਹ ਗੱਲ ਕੀਤੀ ਸੀਗੀ ਵੀ ਸਾਰਿਆਂ ਨੂੰ ਬਰਾਬਰਤਾ ਦਿੱਤੀ ਜਾਊਗੀ, ਤਾਂ ਕਰਕੇ ਜਿਹੜੀ ਆ ਅੱਜ ਜਿਹੜਾ ਅਸੀਂ ਇਹ ਪ੍ਰਦਰਸ਼ਨ ਸ਼ੁਰੂ ਰੱਖਿਆ ਵਾ ਇੱਥੇ।
ਅੱਜ ਵੇਖੋ ਕਿੱਡਾ ਵੱਡਾ ਦਿਹਾੜਾ ਵਾ, ਕਿਸੇ ਨਾਲ ਗੱਲਬਾਤ ਕਰਨ ਨੂੰ ਤਿਆਰ ਨਹੀਂ ਗੇ। ਇਹਨਾਂ ਨੂੰ ਸਾਡੇ ਦੁੱਖ ਦੇ ਨਾਲ ਕੋਈ ਦੁੱਖ ਨਹੀਂ ਹੈਗਾ ਤੇ ਇਹ ਪੰਜਾਬ ਦੇ, ਹਿੰਦੁਸਤਾਨ ਦੇ ਵਸਨੀਕ ਆ ਅਸੀਂ, ਪਰ ਸਾਨੂੰ ਦਿੱਲੀ ਜਾਣ ਤੋਂ ਵੀ ਰੋਕਿਆ ਜਾਂਦਾ, ਕਿਉਂਕਿ ਦਿੱਲੀ ਕਿਹਦੀ ਆ? ਦਿੱਲੀ ਵੀ ਸਾਡੀ ਆ, ਵੋਟਾਂ ਅਸੀਂ ਪਾਉਂਦੇ ਆ, ਲਾਈਨਾਂ 'ਚ ਧੁੱਪੇ ਅਸੀਂ ਲੱਗਦੇ ਆ ਜਦੋਂ ਇਲੈਕਸ਼ਨ ਹੁੰਦੀ ਆ, ਪਰ ਇਹ ਲੋਕ ਇਹ ਚੀਜ਼ ਨੂੰ ਸਮਝ ਨਹੀਂ ਰਹੇ। ਇਸ ਕਰਕੇ ਸਾਨੂੰ ਇਹ ਸੜਕਾਂ ਤੇ ਰੁਲਣਾ ਪੈ ਰਿਹਾ ਵਾ। ਰੁਲਣਾ ਵੀ ਕੀ ਪੈ ਰਿਹਾ, ਅਸੀਂ ਇਹਨਾਂ ਦਾ ਸਿਆਪਾ ਰੋਸ ਮੁਜ਼ਾਹਰਾ ਕਰ ਰਹੇ ਹਾਂ। ਇਹਨਾਂ ਨੂੰ ਹੁਣ ਵੀ ਹੋਸ਼ ਆ ਜੇ, ਹੁਣ ਵੀ ਆ ਜੇ, ਹੁਣ ਵੀ ਜਾਗ ਜਾਣ, ਪਰ ਇਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਰ ਰਹੇ ਹਾਂ। ਬਿਲਕੁਲ ਹੈਂਕੜਬਾਜ਼ ਸਰਕਾਰ ਆ। ਕਿਸੇ ਦਾ ਸਾਡੇ ਡੱਲੇਵਾਲ ਸਾਹਿਬ ਅੱਜ ਕਿੰਨੇ ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਨਾਲ ਬਜ਼ੁਰਗਾਂ ਨਾਲ ਵੀ ਕੋਈ ਹਮਦਰਦੀ ਨਹੀਂ, ਉਹਨਾਂ ਦੇ ਪੋਤਰੇ ਨਾਲ ਹਮਦਰਦੀ ਨਹੀਂ, ਉਹਨਾਂ ਦੇ ਬੱਚਿਆਂ ਨਾਲ ਹਮਦਰਦੀ ਨਹੀਂ। ਵੇਖੋ ਹੋਰ ਕੀ ਅਸੀਂ ਕਰ ਸਕਦੇ ਹਾਂ? ਅਸੀਂ ਤਾਂ ਇਹੋ ਪਿੱਟ ਸਿਆਪਾ ਹੀ ਕਰ ਸਕਦੇ, ਰੋਸ ਮੁਜ਼ਾਹਰਾ ਸੜਕਾਂ ਤੇ ਰੋਲ ਸਕਦੇ ਹਾਂ ਜਾਂ ਟੈਂਟ ਲਾ ਕੇ ਉੱਥੇ ਬੈਠ ਸਕਦੇ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦੀ ਹਮਾਇਤ 'ਚ। ਡੱਲੇਵਾਲ ਸਾਹਿਬ ਵੇਖੋ ਕਿਹੜੀ ਉਮਰ 'ਚ ਅੱਜ ਸੰਘਰਸ਼ ਬੜੇ ਜ਼ੋਰਾਂ 'ਚ ਕਰ ਰਹੇ ਨੇ। ਜਿਹੜੇ ਆਪਣੇ ਨੌਜਵਾਨ ਆ ਬਾਰਡਰਾਂ ਤੇ ਉਹ ਪਹਿਰਾ ਲਾ ਕੇ ਸਾਡੀ ਰੱਖਿਆ ਕਰ ਰਹੇ, ਉਹ ਵੀ ਸਾਡੇ ਕਿਸਾਨਾਂ ਦੇ ਪੁੱਤ ਆ, ਇੱਥੋਂ ਹੀ ਗਏ ਨੇ, ਕਿਤੇ ਬਾਹਰੋਂ ਨਹੀਂ ਆਏ। ਤੇ ਕਿਸਾਨ ਰਾਤ ਦਿਨ ਮਿਹਨਤ ਕਰਕੇ ਇਹਨਾਂ ਲੋਕਾਂ ਵਾਸਤੇ ਸਭ ਕੁਝ ਜੋ ਵੀ ਇਹ ਕਣਕ ਤੋਂ, ਅਨਾਜ ਤੋਂ ਸਭ ਕੁਝ ਚੀਜ਼ ਪੈਦਾ ਹੁੰਦੀ ਆ। ਜਿਹੜੇ ਸਵੇਰੇ ਸੁੱਤੇ ਉੱਠ ਕੇ ਬਿਸਕੁਟ ਖਾਂਦੇ ਆ, ਡਬਲ ਰੋਟੀਆਂ, ਬ੍ਰੈਡ ਖਾਂਦੇ ਆ, ਇਹ ਸਭ ਕਿਸਾਨ ਦੇ ਦਿੱਤੇ ਹੋਏ ਆ। ਇਹਨਾਂ ਨੇ ਘਰੋਂ ਕੁਝ ਨਹੀਂ ਬਣਾਇਆ। ਇਹਨਾਂ ਲੋਕਾਂ ਦੇ ਵੀ ਨਹੀਂ ਪਤਾ ਕਣਕ ਕਿੱਥੇ ਹੁੰਦੀ ਆ, ਝੋਨਾ ਕਿੱਥੇ ਹੁੰਦਾ ਵਾ, ਨਾ ਇਹਨਾਂ ਰੇਟ ਦਾ ਪਤਾ ਵਾ। ਇਹਨਾਂ ਦੀਆਂ ਰੋਟੀਆਂ ਵੀ ਬਾਹਰ ਚੱਲਣੀਆਂ ਵਾ, ਇਹਨਾਂ ਦੇ ਘਰ ਸਮਾਨ ਹੀ ਮੁਫਤ ਦੇ ਕੰਪਨੀ ਵਾਲੇ ਨੇ ਭੇਜ ਦੇਣੇ ਆ ਤੇ ਸਰਮਾਏਦਾਰਾਂ ਨੂੰ ਇਹ ਪਾ ਰਹੇ ਆ ਤੇ ਗਰੀਬ ਲੋਕਾਂ ਨੂੰ, ਜਿਹੜੇ ਮਿਹਨਤਕਸ਼ ਲੋਕ ਆ, ਭੁੱਖੇ ਮਰ ਰਹੇ ਆ। ਇਸ ਕਰਕੇ ਅਸੀਂ ਅੱਜ ਇਹ ਰੋਸ ਮੁਜ਼ਾਹਰਾ ਸੈਂਟਰ ਸਰਕਾਰ ਦੇ ਵਿਰੋਧ ਵਿੱਚ ਕਰ ਰਹੇ ਹਾਂ ਵੀ ਸਾਡੀ ਕੋਈ ਨਾ ਕੋਈ ਸੁਣਵਾਈ ਹੋ ਜਾਵੇ ਤੇ ਸਾਡੇ ਜਿਹੜੇ ਭੈਣ ਭਰਾ ਰੁਲ ਰਹੇ ਸੜਕਾਂ ਤੇ, ਉਹ ਆਪਣੇ ਘਰ ਵਾਪਸ ਆਉਣ ਤੇ ਕੁਛ ਕੁ ਸਾਡੀ ਝੋਲੀ 'ਚ ਪਾਵੇ ਸਰਕਾਰ।
ਗੁਰਦੇਵ ਸਿੰਘ।
ਆਓ ਆਓ ਆਓ।
ਸਰ, ਅੱਜ ਮਾਰਚ ਕਰਦੇ ਵੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਟਰੈਕਟਰ ਮਾਰਚ ਕਰਦੇ ਪਏ, ਕੀ ਕਾਰਨ ਹੈ, ਕਿਉਂ ਕਰਦੇ ਪਏ 26 ਜਨਵਰੀ?
ਟਰੈਕਟਰ ਮਾਰਚ ਸਾਡੀਆਂ ਜਥੇਬੰਦੀਆਂ ਦਾ ਜਿਹੜਾ ਸੰਘਰਸ਼ 13 ਫਰਵਰੀ ਤੋਂ ਲੱਗਾ ਸੀ, ਲਗਭਗ ਸਾਲ ਹੋ ਚੱਲਿਆ ਵਾ। ਉਹਦੇ ਬਾਅਦ ਸਾਡੇ ਜਥੇਬੰਦੀਆਂ ਦੀ ਜਿਹੜੀ ਕੋਈ ਸੁਣਵਾਈ ਨਹੀਂ ਹੋਈ ਅੱਜ ਤੱਕ। ਸਰਕਾਰ ਜਿਹੜੀ ਗੂੰਗੀ ਬੋਲੀ ਕੁੰਭਕਰਨ ਦੀ ਨੀਂਦ ਸੁੱਤੀ ਆ, ਉਹਨੂੰ ਜਗਾਉਣ ਵਾਸਤੇ ਸਾਡੇ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਸੀਗਾ ਕਿ ਸਰਕਾਰ ਨੇ ਸਾਡੇ ਡੱਲੇਵਾਲ ਸਾਹਿਬ ਜਿਹੜੇ ਨੇ ਉਹ ਕਿੰਨੇ ਦਿਨਾਂ ਤੋਂ ਅੱਜ ਭੁੱਖ ਹੜਤਾਲ ਤੇ ਬੈਠੇ ਨੇ, ਬਜ਼ੁਰਗ ਅਵਸਥਾ ਵਿੱਚ ਨੇ, ਔਰ ਇੱਕ ਸਰਕਾਰ ਨੂੰ ਜਗਾਉਣ ਵਾਸਤੇ ਸਾਡਾ ਟਰੈਕਟਰ ਮਾਰਚ ਜਿਹੜਾ ਅੱਜ ਕੀਤਾ ਜਾ ਰਿਹਾ।